Dasuya ਦੇ ਹਲਕਾ Talwara ਦੇ ਰਹਿਣ ਵਾਲੇ ਨੌਜਵਾਨ ਮੀਤਪਾਲ ਸਿੰਘ ਨੇ ਕੈਨੇਡੀਅਨ ਪੁਲਿਸ ਵਿੱਚ ਬਤੌਰ ਕਰੈਕਸ਼ਨ ਅਫਸਰ ਬਣ ਕੇ ਆਪਣੇ ਇਲਾਕੇ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ। ਉਸਨੇ ਆਪਣੀ ਡਿਊਟੀ ਪੂਰੇ ਸਿੱਖੀ ਸਰੂਪ ਵਿੱਚ ਜੁਆਇਨ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੀਤਪਾਲ ਸਿੰਘ ਦੇ ਪਿਤਾ ਗੁਰਚਰਨ ਸਿੰਘ ਤੇ ਮਾਤਾ ਸਿਮਰਨਜੀਤ ਕੌਰ ਨੇ ਦੱਸਿਆ ਕਿ ਮੀਤਪਾਲ ਸਿੰਘ ਦੋ ਹਜ਼ਾਰ ਸਤਾਰਾਂ ਵਿੱਚ ਪੜ੍ਹਾਈ ਲਈ ਕੈਨੇਡਾ ਗਿਆ ਸੀ ਅਤੇ ਉੱਥੇ ਉਸਨੇ ਰੈੱਡ ਰਿਬਨ ਕਾਲਜ ਵਿਨੀਪੈਗ ਤੋਂ ਆਟੋਮੋਟਿਵ ਟੈਕਨੀਸ਼ੀਅਨ ਵਿੱਚ ਗ੍ਰੈਜੂਏਸ਼ਨ ਕੀਤੀ ਹੈ। ਉਸਨੇ ਆਪਣੀ ਮੁੱਢਲੀ ਪੜ੍ਹਾਈ B B M B D A V school Talwara ਤੋਂ ਪ੍ਰਾਪਤ ਕੀਤੀ ਅਤੇ ਉਹਨਾਂ ਦੇ ਪੁੱਤਰ ਨੇ ਹੁਣ ਕੈਨੇਡਾ ਦੇ ਵਿਨੀਪੈਗ ਵਿਖੇ ਬਤੌਰ ਕਰੈਕਸ਼ਨ ਅਫਸਰ ਅਹੁਦਾ ਸੰਭਾਲ ਲਿਆ ਹੈ। ਉਹਨਾਂ ਦੱਸਿਆ ਕਿ ਉਸ ਦੇ ਬੈਂਚ ਵਿੱਚ ਉਹ ਇਕਲੌਤਾ ਪਗੜੀਧਾਰੀ ਸਿੱਖ ਨੌਜਵਾਨ ਹੈ ਅਤੇ ਉਸਨੇ ਹੋਰਾਂ ਨੌਜਵਾਨ ਵੱਲ ਦੇਖ ਕੇ ਆਪਣੇ ਕੇਸ ਨਹੀਂ ਕਟਾਏ ਤੇ ਆਪਣੀ ਡਿਊਟੀ ਪੂਰੀ ਸਿੱਖੀ ਸਰੂਪ ਵਿੱਚ ਜੁਆਇਨ ਕੀਤੀ ਹੈ। ਉਹਨਾਂ ਨੂੰ ਆਪਣੇ ਪੁੱਤਰ ਦੀ ਇਸ ਪ੍ਰਾਪਤੀ ਦੇ ਉੱਤੇ ਪੂਰਾ ਮਾਣ ਹੈ।
ਬੜਾ ਪ੍ਰਾਊਡ ਹੈ, ਬੱਚੇ ਨੇ ਇੰਨੀ ਵੱਡੀ ਅਚੀਵਮੈਂਟ ਕੀਤੀ ਹੈ, ਇਲਾਕੇ ਲਈ ਵੀ ਵਧੀਆ ਗੱਲ ਹੈ। ਬਹੁਤ ਜ਼ਿਆਦਾ ਉਹਦੀ ਸੱਤ ਸਾਢੇ ਸੱਤ ਸਾਲ ਦੀ ਸਟਰਗਲ ਹੈ, ਬੜੀ ਮਿਹਨਤ ਕੀਤੀ ਹੈ ਉਹਨੇ ਇਸ ਮੁਕਾਮ 'ਤੇ ਪਹੁੰਚਣ ਲਈ ਅਤੇ ਮੈਨੂੰ ਬੜਾ ਪ੍ਰਾਊਡ ਹੈ।
ਤੇ ਜਿੱਲੇ ਤੁਹਾਨੂੰ ਪਹਿਲੀ ਵਾਰ ਪਤਾ ਲੱਗਾ ਜਾਂ ਉਹਨਾਂ ਦੇ ਫੋਨ ਕਾਲ ਆਈ ਜਾਂ ਤੁਹਾਨੂੰ ਇੰਟੀਮੇਟ ਹੋਇਆ ਕਿ ਉਹ ਪੁਲਿਸ ਵਿੱਚ ਭਰਤੀ ਹੋਏ, ਤਾਂ ਤੁਹਾਡੇ ਮਤਲਬ ਕਿੱਦਾਂ ਦੇ ਤੁਹਾਡੇ ਭਾਵੁਕ ਹੋਏ ਤੁਸੀਂ ਜਾਂ ਕਿੱਦਾਂ ਤੁਹਾਡੀ ਖੁਸ਼ੀ ਸੀਗੀ?
ਐਕਚੁਅਲੀ ਸਾਨੂੰ ਪ- ਅੱਜ ਤੋਂ ਪੰਜ ਮਹੀਨੇ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਉਹਦੀ ਸਿਲੈਕਸ਼ਨ ਹੋ ਗਈ ਹੈ, ਬਟ ਉਹ ਇੱਕ ਟ੍ਰੇਨਿੰਗ ਕੈਂਪ 'ਚ ਸੀਗਾ ਅਤੇ ਸਾਨੂੰ ਕਨਫਰਮ ਨਹੀਂ ਸੀਗਾ ਕਿ ਉਹ ਸਿਲੈਕਟ ਹੋ ਜਾਏਗਾ, ਕਿਉਂਕਿ ਟ੍ਰੇਨਿੰਗ ਦਾ ਇੱਕ ਪਾਰਟ ਸੀਗਾ, ਉਹਦੇ ਵਿੱਚ ਵੀ ਉਹਨੇ ਉਹਦੇ ਵਿੱਚ ਉਹਨੇ ਪ੍ਰੂਵ ਕਰਨਾ ਸੀਗਾ।
ਜੀ।
ਅਤੇ ਸਾਨੂੰ ਸੈਟਰਡੇ ਫੋਨ ਆਇਆ ਕਿ ਮੈਂ ਮਤਲਬ ਹੋ ਗਿਆ, ਕਾਮਯਾਬ ਹੋ ਗਿਆ ਅਤੇ ਮੈਨੂੰ ਮੇਰਾ ਮਤਲਬ ਸਿਲੈਕਟ ਹੋ ਗਿਆ ਅਤੇ ਗ੍ਰੈਜੂਏਸ਼ਨ ਉਹਨੇ ਸਾਨੂੰ ਔਨਲਾਈਨ ਦਿਖਾਈ ਅਤੇ ਸਾਨੂੰ ਬੜਾ ਪ੍ਰਾਊਡ ਫੀਲ ਹੋਇਆ, ਕਿਉਂਕਿ ਉਹ ਆਪਣੇ ਯੂਨਿਟ ਦਾ ਇੱਕ ਇਕੱਲਾ ਸਰਦਾਰ ਬੱਚਾ ਸੀ ਅਤੇ ਪੰਜਾਬ ਦਾ ਇਕੱਲਾ ਇੱਕ ਸੀਗਾ ਮਤਲਬ ਬੱਚਾ, ਅਤੇ ਬਾਬਾ ਜੀ ਨੇ ਬੜੀ ਮਿਹਰ ਕੀਤੀ ਹੈ। ਬਹੁਤ ਬਹੁਤ ਵੱਡੀ ਇੱਕ ਸ ਸਫਲਤਾ ਹੈ। ਜੇ ਉਹਨੇ ਮਿਹਨਤ ਕੀਤੀ ਹੈ ਤਾਂ ਬਾਬਾ ਜੀ ਨੇ ਉਹਦੀ ਮਿਹਨਤ ਨੂੰ ਰੰਗ ਲਾਇਆ।
ਜਿਸ ਟਾਈਮ ਤੁਸੀਂ ਉਹਨਾਂ ਦੀ ਪਹਿਲੀ ਵਾਰ ਇੱਕ ਪੁਲਿਸ ਦੀ ਵਰਦੀ 'ਚ ਫੋਟੋ ਦੇਖੀ ਤਾਂ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਇਆ?
ਇੱਕ ਮਾਂ ਲਈ ਤਾਂ ਇੱਕ ਬਹੁਤ ਵੱਡੀ ਪ੍ਰਾਊਡ ਦੀ ਗੱਲ ਹੈ ਕਿ ਇੱਕ ਪਲੱਸ ਟੂ ਵਿੱਚ ਸੈਵਨਟੀ ਏਟ ਪਰਸੈਂਟ ਮਾਰਕਸ ਲੈਣ ਵਾਲਾ ਬੱਚਾ, ਜਿਹਨੂੰ ਮੈਂ ਕਦੀ ਸੋਚਦੀ ਸੀਗੀ ਕਿ ਮੇਰਾ ਬੱਚਾ ਕਾਮਯਾਬ ਹੋ ਜਾਏਗਾ, ਲੋਕਾਂ ਦੇ ਬੱਚੇ ਨਾਈਨਟੀ ਨਾਈਨਟੀ ਪਰਸੈਂਟ ਮਾਰਕਸ ਲੈਂਦੇ ਸੀ ਅਤੇ ਮੈਨੂੰ ਘਬਰਾਹਟ ਰਹਿੰਦੀ ਸੀ ਵੀ ਮੇਰੇ ਬੱਚਾ ਸਕਸੈਸਫੁਲ ਹੋ ਜਾਏਗਾ, ਅਤੇ ਉਹਨੇ ਕਰਕੇ ਦਿਖਾਇਆ। ਜ਼ਰੂਰੀ ਨਹੀਂ ਹੈ ਕਿ ਮਾਰਕਸ ਮੈਟਰ ਕਰਦੇ ਆ, ਉਹਨੇ ਮਤਲਬ ਇੰਨੀ ਮਿਹਨਤ ਕਰਕੇ ਇਸ ਚੀਜ਼ 'ਤੇ ਪਹੁੰਚਿਆ, ਬੜੀ ਪ੍ਰਾਊਡ ਦੀ ਗੱਲ ਹੈ ਮੇਰੇ ਲਈ।
ਇੱਕ ਪਾਸੇ ਦੇਖੀਏ ਕਿ ਆਪਾਂ ਜਿਹੜਾ Talwara ਦਾ ਕੰਢੀ ਇਲਾਕਾ ਹੈ, ਬੜਾ ਪਿਛੜਿਆ ਹੋਇਆ, ਕਿ ਕੰਢੀ ਪਹਿਲੀ ਵਾਰ Talwara ਦੇ ਕਿਸੇ ਬੱਚੇ ਨੇ ਐਡੀ ਵੱਡੀ ਅਚੀਵਮੈਂਟ ਪ੍ਰਾਪਤ ਕੀਤੀ ਹੈ। ਤੁਸੀਂ ਹੋਰ ਜਿਹੜੇ ਬੱਚੇ ਜਿਹੜੇ ਸਟਰਗਲਰਸ ਹੈਗੇ ਆ, ਬ- ਵਿਦੇਸ਼ਾਂ 'ਚ ਬੈਠੇ ਹੈਗੇ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਕੀ ਦੇਣਾ ਬੱਚਿਆਂ ਨੂੰ? ਬੱਚੇ, ਮੈਂ ਤਾਂ ਇਹ ਗੱਲ ਕਹਿੰਦੀ ਹਾਂ ਕਿ ਇਹ ਇੱਕ ਛੋਟੀ ਜਿਹੀ, ਮਤਲਬ ਇਹ ਨੋਰਮਲ ਜਿਹੀ ਗੱਲ ਨਹੀਂ ਹੈ। ਬਹੁਤ ਜ਼ਿਆਦਾ ਉੱਥੇ ਮੈਂ ਜਾ ਕੇ ਆਈ ਹਾਂ, ਬਹੁਤ ਜ਼ਿਆਦਾ ਸਟਰਗਲ ਹੈ ਅਤੇ ਬਹੁਤ ਜ਼ਿਆਦਾ ਬੱਚਿਆਂ ਨੂੰ ਮਿਹਨਤ ਕਰਨੀ ਪੈਂਦੀ ਹੈ। ਇਹ ਇੱਕ ਮੀਤ ਨੇ ਇੱਕ ਵਧੀਆ ਅਚੀਵਮੈਂਟ ਕਰਕੇ ਉਹਨਾਂ ਬੱਚਿਆਂ ਲਈ ਇਹ ਇੱਕ ਮਤਲਬ ਉਹਨਾਂ ਲਈ ਇੱਕ ਨੋਟੀਫਿਕੇਸ਼ਨ ਦਿੱਤੀ ਹੈ ਕਿ ਚਲੋ ਮਿਹਨਤ ਕਰਕੇ ਅਸੀਂ ਕਿਤੇ ਵੀ ਖੜ੍ਹੇ ਹੋ ਜਾਈਏ, ਕਿਸੇ ਵੀ ਦੇਸ਼ ਵਿੱਚ ਕਿਤੇ ਵੀ ਖੜ੍ਹੇ ਹੋ ਜਾਈਏ, ਅਸੀਂ ਕਾਮਯਾਬ ਹੋ ਸਕਦੇ ਹਾਂ ਜੇ ਅਸੀਂ ਮਿਹਨਤ ਕਰੀਏ।
ਤੇ ਇੱਕ ਮਾਂ ਤੇ ਬੇਟੇ ਦਾ ਇੱਕ ਜਿਹੜਾ ਰਿਸ਼ਤਾ ਹੁੰਦਾ, ਬੜਾ ਇੱਕ ਨਾਜ਼ੁਕ ਜਿਹਾ ਰਿਸ਼ਤਾ ਹੁੰਦਾ ਹੈ। ਤੇ ਤੁਸੀਂ ਕੋਈ ਮੀਤਪਾਲ ਦੀਆਂ ਕੋਈ ਬਚਪਨ ਦੀਆਂ ਕੋਈ ਯਾਦਾਂ ਜਿਹੜੇ ਸਾਡੇ ਚੈਨਲ ਨਾਲ ਸ਼ੇਅਰ ਕਰਨਾ ਚਾਹੋਗੇ?
ਬੜਾ ਕੁਛ ਰਹਿੰਦਾ ਰੋਜ਼ ਹੀ, ਰੋਜ਼ ਹੀ ਰੋਜ਼ ਹੀ ਦਿਨ 'ਚ ਦੋ ਤਿੰਨ ਵਾਰੀ ਉਹਨੇ ਮੈਨੂੰ ਹਰ ਚੀਜ਼ ਦੱਸਦਾ, ਆਪਣੀਆਂ ਹਰ ਇੱਕ ਮੂਮੈਂਟਸ ਦੱਸਦਾ ਮੈਨੂੰ।
ਕੋਈ ਵੀ ਕੋਈ ਯਾਦ?
ਉਹਨੇ ਟ੍ਰੇਨਿੰਗ ਦੇ ਦੌਰਾਨ ਵੀ ਬੜਾ ਕੁਛ ਮੈਨੂੰ ਰੋਜ਼ ਫੋਨ ਕਰਕੇ ਦੱਸਦਾ ਰਿਹਾ, ਅੱਜ ਇੱਦਾਂ ਹੋਇਆ। ਬਹੁਤ ਜ਼ਿਆਦਾ ਮਤਲਬ ਉਹਦੇ ਨਾਲ ਮੇਰੀ ਅਟੈਚਮੈਂਟ ਹੈ ਅਤੇ ਹਰ ਚੀਜ਼ ਉਹਦੀ ਅੱਛੀ ਹੈ। ਪਰ ਚਲੋ ਮੈਨੂੰ ਬੜਾ ਪ੍ਰਾਊਡ ਹੈ, ਮਤਲਬ ਲੋਕ ਜਦੋਂ ਹੁਣ ਮੈਂ ਜਾਂਦੀ ਹਾਂ, ਲੋਕ ਮੈਨੂੰ ਕੰਗਰੈਚੁਲੇਸ਼ਨ ਕਹਿੰਦੇ ਆ ਤਾਂ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਕਿ ਕੁਛ ਕਰ ਗਿਆ।